ਐਨਡੀਪੀਐਸ ਮਾਮਲੇ ਅਤੇ ਰਿਸ਼ਵਤ ਲੈਣ ਦੇ ਵਿਵਾਦਾਂ ਵਿੱਚ ਘਿਰੀ ਸਸਪੈਂਡ ਮਹਿਲਾ ਇੰਸਪੈਕਟਰ ਦੇ ਵੱਲੋਂ ਆਖਿਰਕਾਰ ਆਤਮ ਸਮਰਪਣ ਕਰ ਦਿੱਤਾ ਗਿਆ। ਅਦਾਲਤ ਪਹੁੰਚੀ, ਉਸ ਤੋਂ ਬਾਅਦ ਉਸ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ। ਦਰਅਸਲ ਉਸ ਨੂੰ ਭਗੌੜਾ ਐਲਾਨਿਆ ਗਿਆ ਸੀਗਾ, ਫਰਾਰ ਚੱਲ ਰਹੀ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਤਮ ਸਮਰਪਣ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲੋਂ ਮੋਗਾ ਦੀਆਂ ਸਾਂਝੀਆਂ ਕਰ ਰਿਹਾ। ਤਾਂ ਮੋਗਾ ਅਦਾਲਤ ਦੇ ਵਿੱਚ ਅਰਸ਼ਪ੍ਰੀਤ ਕੌਰ ਸਸਪੈਂਡ ਮਹਿਲਾ ਇੰਸਪੈਕਟਰ ਦੇ ਵੱਲੋਂ ਆਖਰ ਆਤਮ ਸਮਰਪਣ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਸਾਲ ਤੋਂ ਰਿਸ਼ਵਤ ਲੈਣ ਦੇ ਦੋਸ਼ਾਂ 'ਚ ਘਿਰੀ ਹੋਈ ਸੀਗੀ ਸਸਪੈਂਡ ਮਹਿਲਾ ਪੁਲਿਸ ਇੰਸਪੈਕਟਰ, ਜਿਸ ਨੇ ਅੱਜ ਮੋਗਾ ਦੀ ਅਦਾਲਤ ਦੇ ਵਿੱਚ ਸਰੈਂਡਰ ਕਰ ਦਿੱਤਾ ਗਿਆ। ਭਗੌੜੀ ਐਲਾਨੇ ਜਾਣ ਮਗਰੋਂ ਸਸਪੈਂਡ ਇੰਸਪੈਕਟਰ ਖਿਲਾਫ ਧਾਰਾ ਦੋ ਸੌ ਨੌਂ ਅਧੀਨ ਮਾਮਲਾ ਦਰਜ ਕੀਤਾ ਗਿਆ ਸੀਗਾ। ਇਸ ਤੋਂ ਪਹਿਲਾਂ ਉਸ ਦੇ ਖਿਲਾਫ ਨਸ਼ਾ ਤਸਕਰਾਂ ਤੋਂ ਪੰਜ ਲੱਖ ਰੁਪਏ ਲੈ ਕੇ ਛੱਡਣ ਦੇ ਮਾਮਲੇ 'ਚ ਵੀ ਇਲਜ਼ਾਮ ਲੱਗੇ ਸੀ। ਉਸ ਤੋਂ ਬਾਅਦ ਭ੍ਰਿਸ਼ਟਾਚਾਰ ਐਕਟ ਅਧੀਨ ਵੀ ਕੇਸ ਜਿਹੜਾ ਹੈਗਾ ਦਰਜ ਸੀਗਾ। ਦੱਸ ਦਈਏ ਕਿ ਸਾਬਕਾ ਇੰਚਾਰਜ ਅਰਸ਼ਪ੍ਰੀਤ ਕੌਰ ਖਿਲਾਫ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਨਸ਼ਾ ਤਸਕਰ ਨੂੰ ਛੱਡਣ ਦੇ ਬਦਲੇ ਪੰਜ ਲੱਖ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ। ਉਸ ਤੋਂ ਬਾਅਦ ਉਸ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਇਸ ਮਹਿਲਾ ਪੁਲਿਸ ਅਧਿਕਾਰੀ ਜਿਹੜੀ ਲਗਾਤਾਰ ਫਰਾਰ ਚੱਲ ਰਹੀ ਸੀਗੀ। ਉਸ ਤੋਂ ਬਾਅਦ ਉਸ ਦੀ ਅੰਤਰਮ ਜ਼ਮਾਨਤ ਦੀ ਅਰਜ਼ੀ ਵੀ ਰੱਦ ਹੋ ਚੁੱਕੀ ਹੈ। ਕੇਸ ਦਰਜ ਹੋਣ ਤੋਂ ਬਾਅਦ ਉਹ ਅਦਾਲਤ ਵਿੱਚ ਹਾਜ਼ਰ ਨਹੀਂ ਹੋਈ, ਜਿਸ ਕਰਕੇ ਉਸ ਨੂੰ ਅਦਾਲਤ ਨੇ ਭਗੌੜਾ ਐਲਾਨ ਦਿੱਤਾ ਸੀਗਾ, ਜਿਸ ਤੋਂ ਬਾਅਦ ਅੱਜ ਉਸ ਦੇ ਵੱਲੋਂ ਸਰੈਂਡਰ ਕੀਤਾ ਗਿਆ। ਥਾਣਾ ਕੋਟ ਈਸੇ ਖਾਨ ਦੇ ਵਿੱਚ ਅਰਸ਼ਪ੍ਰੀਤ ਕੌਰ ਖਿਲਾਫ ਧਾਰਾ ਦੋ ਸੌ ਨੌਂ ਦੇ ਹੇਠ ਕੇਸ ਦਰਜ ਹੋਇਆ ਸੀਗਾ। ਤਾਂ ਪੁਲਿਸ ਦੇ ਅਨੁਸਾਰ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮੁਖਬਰ ਦੀ ਸੂਚਨਾ ਤੇ ਥਾਣਾ ਕੋਟ ਈਸੇ ਖਾਨ ਦੀ ਪੁਲਿਸ ਨੇ ਅਮਰਜੀਤ ਸਿੰਘ ਨਿਵਾਸੀ ਕੋਟ ਈਸੇ ਖਾਨ ਨੂੰ ਸਕਾਰਪੀਓ ਗੱਡੀ ਅਤੇ ਦੋ ਕਿਲੋ ਅਫੀਮ ਸਮੇਤ ਫੜਿਆ ਸੀਗਾ। ਅਮਰਜੀਤ ਦੇ ਭਰਾ ਮਨਪ੍ਰੀਤ ਸਿੰਘ ਅਤੇ ਭਤੀਜਾ ਗੁਰਪ੍ਰੀਤ ਸਿੰਘ ਵੀ ਉਸ ਵਿੱਚ ਸ਼ਾਮਲ ਸੀਗੇ, ਜਿਨ੍ਹਾਂ ਨੂੰ ਤਿੰਨ ਕਿਲੋ ਅਫੀਮ ਸਣੇ ਮੌਕੇ ਤੋਂ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਇੰਸਪੈਕਟਰ ਅਰਸ਼ਪ੍ਰੀਤ ਕੌਰ ਨੇ ਥਾਣੇ ਦੇ ਮੁਨਸ਼ੀ ਗੁਰਪ੍ਰੀਤ ਸਿੰਘ ਅਤੇ ਬਲਖੰਡੀ ਚੌਂਕੀ ਦੇ ਮੁਨਸ਼ੀ ਰਾਜਪਾਲ ਸਿੰਘ ਨਾਲ ਮਿਲ ਕੇ ਪੰਜ ਲੱਖ ਰੁਪਏ ਲਏ ਸੀਗੇ ਇਸ ਕੇਸ ਦੇ ਵਿੱਚੋਂ ਨਾਂ ਹਟਾਉਣ ਦੇ ਲਈ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀਗਾ। ਤਾਂ ਉਸ ਨੂੰ ਭਗੌੜਾ ਐਲਾਨ ਦਿੱਤਾ ਸੀਗਾ, ਜਿਸ ਤੋਂ ਬਾਅਦ ਅੱਜ ਉਹ ਸਰੈਂਡਰ ਹੋਈ। ਸਰੈਂਡਰ ਹੋਣ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਜੁਡੀਸ਼ੀਅਲ ਰਿਮਾਂਡ ਦੇ ਉੱਪਰ ਜਿਹੜਾ ਹੈਗਾ ਭੇਜ ਦਿੱਤਾ ਗਿਆ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਅਰਸ਼ਪ੍ਰੀਤ ਸਸਪੈਂਡ ਮਹਿਲਾ ਇੰਸਪੈਕਟਰ ਹੈ, ਕਿਸ ਵੇਲੇ ਚੰਗਾ ਰੈਂਕ ਹੁੰਦਾ ਸੀਗਾ, ਪਰ ਅਜਿਹੇ ਕਾਰਨਾਮੇ ਕੀਤੇ, ਅਜਿਹੇ ਕਾਰਨਾਮਿਆਂ ਦੇ ਵਿੱਚ ਨਾਮ ਆਇਆ। ਉਸ ਤੋਂ ਬਾਅਦ ਫਰਾਰ ਹੋਈ, ਅਦਾਲਤ ਵਿੱਚ ਹਾਜ਼ਰ ਨਹੀਂ ਹੋਈ, ਭਗੌੜਾ ਐਲਾਨਿਆ ਗਿਆ, ਤਾਂ ਅੱਜ ਸਰੈਂਡਰ ਉਸ ਦੇ ਵੱਲੋਂ ਅਦਾਲਤ ਦੇ ਵਿੱਚ ਕਰ ਦਿੱਤਾ ਗਿਆ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਜਿਹੀਆਂ ਖਬਰਾਂ ਕੋਈ ਪਹਿਲੀ ਖਬਰ ਨਹੀਂ ਹੈਗੀ, ਇਸ ਦੇ ਨਾਲ ਬਥੇਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਰਿਸ਼ਵਤ ਲਈ ਜਾਂਦੀ ਹੈ। ਹਾਲਾਂਕਿ ਪੂਰਾ ਵਿਭਾਗ ਜਿਹੜੇ ਅਧਿਕਾਰੀ ਇਦਾਂ ਦੇ ਵੀ ਹੈਗੇ ਜਿਹੜੇ ਵਧੀਆ ਕੰਮ ਕਰਦੇ ਨੇ, ਸਮਾਜ ਸੇਵਾ ਵੀ ਕਰਦੇ ਨੇ, ਪਰ ਜਦੋਂ ਗਿਣੇ ਚੁਣੇ ਅਧਿਕਾਰੀ ਜਾਂ ਅਫਸਰ ਅਜਿਹੇ ਕਾਰਨਾਮੇ ਕਰਨ ਲੱਗ ਜਾਣ, ਰਿਸ਼ਵਤਾਂ ਲੈਣ ਜਾਣ ਲੱਗ ਜਾਣ, ਤਾਂ ਜ਼ਰੂਰ ਵਿਭਾਗ ਤੇ ਸਵਾਲ ਉੱਠਦੇ ਨੇ। ਤਾਂ ਅਰਸ਼ਪ੍ਰੀਤ ਕੌਰ ਜਿਹੜੀ ਹੈ ਉਹ ਉਸ ਦੇ ਨਾਲ ਵੀ ਅਜਿਹੀ ਕੁਝ ਹੋਇਆ, ਜਿਸ ਦੇ ਵੱਲੋਂ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਤੇ ਉਸ ਤੋਂ ਬਾਅਦ ਉਹ ਲਗਾਤਾਰ ਮਾਮਲਾ ਦਰਜ ਹੋਇਆ, ਫਰਾਰ ਚੱਲ ਰਹੀ ਸੀ, ਤਾਂ ਉਸ ਦੇ ਵੱਲੋਂ ਅੱਜ ਸਰੈਂਡਰ ਕਰ ਦਿੱਤਾ ਗਿਆ। ਤਸਵੀਰਾਂ ਮੋਗੇ ਦੀਆਂ ਸਾਹਮਣੇ ਆਈਆਂ ਨੇ।